ਨਮਸਕਾਰ, ਸਤਿ ਸ਼੍ਰੀ ਅਕਾਲ। ਸਵਾਗਤ ਹੈ ਤੁਹਾਡਾ Punjabi Jagran ਦੇ YouTube channel ਤੇ। ਮੈਂ ਅਨੁਰਾਧਾ। ਗੁਰਬਤ ਵਿੱਚ ਜੀਵਨ ਜਿਉਣ ਦੇ ਨਾਲ-ਨਾਲ ਕੁਦਰਤ ਦੀ ਵਾਰ-ਵਾਰ ਪਈ ਮਾਰ ਨੇ ਮਾਨਸਾ ਦੇ ਇੱਕ ਪਰਿਵਾਰ ਨੂੰ ਦੁੱਖਾਂ ਨਾਲ ਝੰਬ ਕੇ ਰੱਖ ਦਿੱਤਾ ਹੈ। ਪਰਿਵਾਰ ਦੀ ਦੁੱਖਾਂ ਦੀ ਲੰਬੀ ਕਹਾਣੀ ਸੁਣ ਹਰ ਵਿਅਕਤੀ ਦਾ ਦਿਲ ਪਸੀਜ ਜਾਂਦਾ ਹੈ। ਹਾਲਾਤਾਂ ਦਾ ਦੁਖਾਂਤ ਹੈ ਕਿ ਪਰਿਵਾਰ ਤੇ ਦੁੱਖਾਂ ਦਾ ਪਹਾੜ ਫੁੱਟਦਾ ਰਿਹਾ, ਪਰ ਪਰਿਵਾਰ ਦੀ ਸਾਰ ਲੈਣ ਲਈ ਕੋਈ ਨਾ ਬਹੁੜਿਆ। ਜ਼ਿਲ੍ਹਾ ਮਾਨਸਾ ਦੇ ਠੂਠਿਆਂ ਵਾਲੀ ਰੋਡ ਤੇ ਰਹਿੰਦੇ ਇੱਕ ਪਰਿਵਾਰ ਦੀ ਇਹ ਕਹਾਣੀ ਹਰ ਇੱਕ ਨੂੰ ਝੰਜੋੜ ਕੇ ਰੱਖ ਦਿੰਦੀ ਹੈ। ਸਾਈਕਲ ਰੇਹੜੀ ਚਲਾ ਕੇ ਜ਼ਿੰਦਗੀ ਨੂੰ ਲੀਹ ਤੇ ਰੱਖਣ ਲਈ ਜੱਦੋ-ਜਹਿਦ ਕਰ ਰਹੇ ਪਰਿਵਾਰ ਨੂੰ ਪਾਲ ਰਿਹਾ ਬਜ਼ੁਰਗ ਗੁਰਮੇਲ ਸਿੰਘ ਜਦ ਆਪਣੇ ਸੂਰਦਾਸ ਜਵਾਨ ਪੁੱਤਾਂ ਧੀਆਂ ਦੀ ਦੁੱਖ ਭਰੀ ਕਹਾਣੀ ਸੁਣਾਉਂਦਾ ਹੈ ਤਾਂ ਉਸ ਦੀਆਂ ਅੱਖਾਂ ਵਿੱਚ ਪਾਣੀ ਆ ਜਾਂਦਾ ਹੈ।
ਸਤਿ ਸ਼੍ਰੀ ਅਕਾਲ ਜੀ, ਮੈਂ Punjabi Jagran ਤੋਂ ਹਰਕ੍ਰਿਸ਼ਨ ਸ਼ਰਮਾ। ਅੱਜ ਅਸੀਂ ਪਹੁੰਚੇ ਹਾਂ ਠੂਠਿਆਂ ਵਾਲੀ ਰੋਡ ਤੇ, ਜਿੱਥੇ ਇੱਕੋ ਪਰਿਵਾਰ ਦੇ ਪੰਜ ਬੱਚੇ, ਜਿਨ੍ਹਾਂ ਚੋਂ ਚਾਰ ਨੂੰ ਦਿਖਾਈ ਨਹੀਂ ਦਿੰਦਾ ਤੇ ਪਰਿਵਾਰ ਅੰਤਾਂ ਦੀਆਂ ਮੁਸ਼ਕਲਾਂ ਦਾ ਸਾਹਮਣਾ ਕਰ ਰਿਹਾ ਹੈ। ਉਹਨਾਂ ਦੀ ਮਾਤਾ ਕਈ ਸਾਲ ਪਹਿਲਾਂ ਗੁਜ਼ਰ ਗਈ ਤੇ ਪਿਤਾ ਦਿਹਾੜੀ ਕਰ ਰਿਹਾ ਹੈ, ਜਿਸ ਕਾਰਨ ਘਰ ਦਾ ਗੁਜ਼ਾਰਾ ਚਲਾਉਣਾ ਵੀ ਉਹਨਾਂ ਨੂੰ ਮੁਸ਼ਕਲ ਹੋ ਗਿਆ ਹੈ। ਇਸ ਲਈ ਇਹ ਪਰਿਵਾਰ ਹੁਣ ਮਦਦ ਦੀ ਗੁਹਾਰ ਲਗਾ ਰਿਹਾ ਹੈ।
ਦੁਖੀ ਮਨ ਨਾਲ ਵਿਥਿਆ ਸੁਣਾਉਂਦਿਆਂ ਗੁਰਮੇਲ ਸਿੰਘ ਨੇ ਦੱਸਿਆ ਕਿ ਉਸਦੇ ਚਾਰ ਕੁੜੀਆਂ ਤੇ ਇੱਕ ਮੁੰਡਾ ਹੈ, ਜਿਨ੍ਹਾਂ ਚੋਂ ਤਿੰਨ ਕੁੜੀਆਂ ਤੇ ਮੁੰਡੇ ਨੂੰ ਦਿਖਾਈ ਨਹੀਂ ਦਿੰਦਾ, ਜਦਕਿ ਇੱਕ ਕੁੜੀ ਮਨਪ੍ਰੀਤ ਕੌਰ ਨੂੰ ਦਿਸਦਾ ਹੈ। ਇਹਨਾਂ ਦੀ ਮਾਤਾ 11 ਕੁ ਸਾਲ ਪਹਿਲਾਂ ਦੁਨੀਆ ਨੂੰ ਅਲਵਿਦਾ ਕਹਿ ਗਈ ਸੀ। ਹੁਣ ਉਹ ਰੇਹੜੀ ਚਲਾਉਂਦਾ ਹੈ ਅਤੇ ਘਰ ਦਾ ਗੁਜ਼ਾਰਾ ਚਲਾਉਂਦਾ ਹੈ। ਹੋਰ ਕਮਾਉਣ ਵਾਲਾ ਘਰ ਵਿੱਚ ਕੋਈ ਨਹੀਂ। ਜ਼ਿੰਦਗੀ ਦੀ ਪਟੜੀ ਨੂੰ ਲੀਹ ਤੇ ਰੱਖਣ ਲਈ ਜੱਦੋ-ਜਹਿਦ ਕਰ ਰਿਹਾ ਹੈ।
ਮੇਰਾ ਨਾਂ ਗੁਰਮੇਲ ਸਿੰਘ ਹੈ ਜੀ। ਮੈਂ ਰੇਹੜੀ ਚਲਾਉਣਾ, ਹੁਣ ਮੈਥੋਂ ਖਿੱਚੀ ਦੀ ਨਹੀਂ ਜੀ। ਮਾੜਾ ਮੋਟਾ ਭਾਰ ਢੋ ਲੈਣਾ ਬਸ, ਹੁਣ ਤਾਂ ਬਸ ਗੁਜ਼ਾਰਾ ਮਾੜਾ ਮੋਟਾ ਹੋ ਹੀ ਜਾਂਦਾ ਜੀ।
ਗੁਜ਼ਾਰਾ ਕਰੀ ਜਾਂਦਾ। ਮਾੜਾ ਮੋਟਾ। ਹਾਂ।
ਹੁਣ ਇੰਨਾ ਖਿੱਚ ਦਾ ਕੰਮ ਹੁੰਦਾ ਨਹੀਂ ਜੀ। 100-200 ਬਣਦਾ, ਉਹ ਲਿਆ ਕੇ ਮਾੜਾ ਮੋਟਾ ਖਰਚਾ ਦੇ। ਚਾਰ ਦੀ ਨਿਗਾਹ ਘੱਟ ਹੈ ਜੀ, ਇੱਕ ਦੀ ਠੀਕ ਹੈ ਜੀ। ਆ ਮੇਰੀ ਬੇਬੇ ਜੀ, ਇਹ ਸਾਂਭੀ ਜਾਂਦੀ ਹੈ ਜੀ। ਬਸ ਇਹ ਵੀ ਸਾਰਾ ਦਿਨ ਇਹਨਾਂ ਕੋਲ ਹੀ ਬੈਠੀ ਰਹਿੰਦੀ ਹੈ, ਨਾ ਕਿਸੇ ਪਾਸੇ ਜਾਣ ਜੋਗਰੀ।
ਤੁਹਾਡੀ ਘਰ ਵਾਲੀ?
ਉਹ ਮਰ ਗਈ ਸੀ ਜੀ।
ਘਰ ਵਾਲੀ ਤਾਂ 12 ਸਾਲ ਹੋ ਗਏ।
11 ਸਾਲ ਹੋ ਗਏ ਜੀ।
ਕੀ ਨਾਮ ਆ ਬੱਚਿਆਂ ਦੇ ਤੁਹਾਡੇ, ਕਿਹੜੇ ਕਿਹੜੇ?
ਇੱਕ ਦਾ ਨਾਂ ਲਖਵੀਰ ਕੌਰ ਹੈ ਜੀ, ਇੱਕ ਦਾ ਨਾਂ ਜੋਤੀ ਸੀ ਜੀ, ਇੱਕ ਦਾ ਨਾਂ ਨੀਟੂ ਕੌਰ ਹੈ ਜੀ, ਇੱਕ ਦਾ ਨਾਂ ਮਨਪ੍ਰੀਤ ਹੈ ਜੀ, ਉਹਨੂੰ ਦੀਂਹਦਾ ਜੀ।
ਦਾਦੀ ਮੁਖਤਿਆਰ ਕੌਰ ਅੱਖਾਂ 'ਚੋਂ ਹੰਝੂ ਕੇਰਦੀ ਹੋਈ ਦੱਸਦੀ ਹੈ ਕਿ ਅਜੇ ਉਹ ਘਰ ਦਾ ਕੰਮਕਾਰ ਕਰ ਲੈਂਦੀ ਹੈ, ਪਰ ਭਵਿੱਖ ਵਿੱਚ ਇਹਨਾਂ ਦਾ ਕੀ ਬਣੂ, ਸੋਚ-ਸੋਚ ਵੀ ਡਰ ਲੱਗਦਾ ਹੈ। ਪੁੱਤ ਗੁਰਮੇਲ ਵੀ ਹੁਣ ਬਜ਼ੁਰਗ ਹੋ ਗਿਆ ਹੈ, ਉਸ ਤੋਂ ਸਾਈਕਲ ਰੇਹੜੀ ਚਲਾਈ ਨਹੀਂ ਜਾਂਦੀ। ਘਰ ਦਾ ਗੁਜ਼ਾਰਾ ਚਲਾਉਣਾ ਅਤੇ ਰੋਜ਼ਾਨਾ ਖਾਣ-ਪੀਣ ਦਾ ਖਰਚਾ ਕੱਢਣਾ ਵੀ ਮੁਸ਼ਕਿਲ ਹੋਇਆ ਪਿਆ ਹੈ।
ਹਾਂਜੀ।
ਪੰਜ ਬੱਚੇ ਨੇ ਜੀ, ਪੰਜਾਂ ਚੋਂ ਇੱਕ ਨੂੰ ਦੀਂਦਾ ਜੀ, ਚਾਰ ਨੂੰ ਦੀਂਦਾ ਨਹੀਂ। ਜਵਾਂਦਰੂ ਹੀ ਹੈ। ਮਾਂ ਇਹਨਾਂ ਦੀ ਗੁਜ਼ਰੀ ਹੋਈ ਹੈ ਜੀ, ਮੈਂ ਹੀ ਸੇਵਾ ਕਰਦੀ ਹਾਂ ਇਹਨਾਂ ਦੀ। 12 ਸਾਲ ਹੋ ਗਏ ਮੈਂ ਹੀ ਪਾਲ ਪੋਸ। ਇਹ ਉਹ ਇਹਨਾਂ ਦਾ ਵਿਚਾਰਾ ਗਰੀਬ ਹੈ, ਰੇਹੜੀ ਕਰ ਬਾਉਂਦਾ ਵਿਚਾਰਾ, 100-200 ਰੁਪਏ ਜਿਹੜਾ ਬਣਦਾ ਸਾਡਾ ਗੁਜ਼ਾਰਾ ਉਹਦਾ ਕਰੀ ਜਾਂਦਾ ਵਿਚਾਰਾ। ਤੇ ਸਾਨੂੰ ਇਹੀ ਹੈ ਵੀ ਇਹਨਾਂ ਦਾ ਕੋਈ ਨਿਗਾਹਵਾਰੀ, ਕੋਈ ਇਹਨਾਂ ਨੂੰ ਕੋਈ ਮਾੜੀ ਮੋਟੀ ਸਹਾਇਤਾ ਜਿਹੀ ਜੀ ਹੁੰਦੀ ਹੈ। ਇੱਕ ਪੋਤੀ ਹੈ ਜੀ, ਉਹ ਅਟੈਕ ਹੋ ਗਿਆ ਸੀ ਪ੍ਰਾਹੁਣੇ ਨੂੰ, ਮੇਰੇ ਕੋਲੇ ਆ ਜੀ ਉਦੋਂ ਦੀ। 10 ਸਾਲ ਹੋ ਗਏ। ਇੱਕ ਬੱਚਾ ਉਹਦਾ ਪਾਲਣਾ ਉਹਦੀ ਕਰਦੀ ਹਾਂ। ਬਸ ਕਿੱਲੀ ਪੈਨਸ਼ਨ ਹੈ ਜੀ ਇਹਨਾਂ ਦੇ, ਪੈਨਸ਼ਨ ਤੇ ਗੁਜ਼ਾਰਾ ਥੋੜਾ ਬਾਹਲਾ।
ਇਸ ਸੰਬੰਧੀ ਜਦੋਂ ਪੁੱਤਰ ਨਾਲ ਗੱਲਬਾਤ ਕੀਤੀ ਗਈ ਤਾਂ ਉਹਨਾਂ ਨੇ ਦੱਸਿਆ ਕਿ
ਕੀ ਨਾਮ ਹੈ ਤੁਹਾਡਾ?
ਹਰਦੀਪ ਸਿੰਘ ਜੀ।
ਹਾਂਜੀ।
ਜੀ, ਚੰਡੀਗੜ੍ਹ ਆਪਰੇਸ਼ਨ ਵੀ ਕਰਾਇਆ ਸੀ, ਨਿਗਾਹ ਬਣੀ ਨਹੀਂ ਜੀ। ਪੀਜੀਆਈ ਚ।
ਅੱਛਾ।
ਇਹੀ ਬੇਨਤੀ ਹੈ ਜੀ, ਮਾੜਾ ਮੋਟਾ ਸਹਾਇਤਾ ਲੱਗ ਜੇ ਸਾਨੂੰ।
ਮਾਨਸਾ ਤੋਂ ਹਰਕ੍ਰਿਸ਼ਨ ਸ਼ਰਮਾ ਦੀ ਰਿਪੋਰਟ, Punjabi Jagran.